ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਸਾਕਾ ਸਾਰਾਗੜ੍ਹੀ ਬਾਰੇ ਤੁਸੀਂ ਫਿਲਮ ਵੀ ਦੇਖੀ ਹੋਣੀ ਆ, ਸੁਣੀ ਵੀ ਹੋਣੀ ਆ, ਤੇ ਉਹਦਾ ਅਸਲ ਇਤਿਹਾਸ ਕੀ ਹੈ? ਸਾਕਾ ਜੋ ਸਾਰਾਗੜ੍ਹੀ ਸੀ, ਉਹ ਪਰਤਿਆ ਕਿਉਂ ਸੀ? ਕੀ ਕਾਰਨ ਸੀ ਇਹਦੇ ਪਿੱਛੇ? ਕਿਉਂ ਲੜਾਈ ਹੋਈ ਤੇ ਕਿੰਨਾਂ ਨੇ ਉੱਥੇ ਜੌਹਰ ਵਿਖਾਏ? ਹੁਣ ਸਾਕਾ ਸਾਰਾਗੜ੍ਹੀ ਦਾ ਤੁਹਾਨੂੰ ਆਪਾਂ ਇਤਿਹਾਸ ਸੁਣਾਵਾਂਗੇ ਕਿ ਕਦੋਂ ਵਾਪਰਿਆ, ਕਿਉਂ ਵਾਪਰਿਆ, ਕੀ ਰੀਜ਼ਨ ਸੀ ਉਹਦੇ ਪਿੱਛੇ, ਕਾਰਨ ਕੀ ਸੀ। ਸਾਰਾਗੜ੍ਹੀ ਦੀ ਲੜਾਈ ਉੱਤਰੀ ਪੱਛਮੀ ਫਰੰਟੀਅਰ ਸੂਬੇ ਦੇ ਅਫਗਾਨਿਸਤਾਨ ਦੀਆਂ ਸਰਹੱਦਾਂ ਲਾਗੇ ਸਾਰਾਗੜ੍ਹੀ ਦੇ ਸਥਾਨ ਤੇ ਹੋਈ ਸੀ। ਸਾਰਾਗੜ੍ਹੀ ਇੱਕ ਸਥਾਨ ਸੀ, ਉੱਥੇ ਲੜਾਈ ਹੋਈ ਸੀ ਤੇ 12 ਸਤੰਬਰ 1897 ਨੂੰ ਇਹ ਲੜਾਈ ਲੜੀ ਗਈ ਸੀ। ਇਸ ਲੜਾਈ ਵਿੱਚ ਬ੍ਰਿਟਿਸ਼ ਭਾਰਤੀ ਫੌਜ ਦੇ 36 ਸਿੱਖ ਰੈਜੀਮੈਂਟ, ਜੋ ਹੁਣ ਚਾਰ ਸਿੱਖ ਰੈਜੀਮੈਂਟ ਅਖਵਾਉਂਦੀਆਂ ਨੇ, ਉਹਨਾਂ ਵਿੱਚ 21 ਜਾਂਬਾਜ਼ ਜਵਾਨਾਂ ਅਤੇ ਅਫਗਾਨੀ ਪਠਾਣਾਂ ਤੇ ਅਫਰੀਦੀ ਕਬਾਇਲਾਂ ਦੇ ਵਿਚਕਾਰ ਹੀ ਲੜਾਈ ਹੋਈ ਸੀ। ਤੇ ਸਾਰਾਗੜ੍ਹੀ ਸਮੁੰਦਰੀ ਤੱਟ ਤੋਂ, ਸਮੁੰਦਰੀ ਤਲ ਤੋਂ 6000 ਫੁੱਟ ਦੀ ਉਚਾਈ ਦੇ ਉੱਤੇ ਪੈਂਦਾ ਇੱਕ ਪਿੰਡ ਸੀ। ਇਹ ਇਲਾਕਾ ਵਜ਼ੀਰਿਸਤਾਨ ਦਾ ਇਲਾਕਾ ਸੀ, ਜਿਸ ਦੇ ਪਹਾੜ ਬ੍ਰਿਟਿਸ਼ ਫਰੰਟੀਅਰ ਦੇ ਅਫਗਾਨਿਸਤਾਨ ਦੀ ਵੰਡ ਕਰਦੇ ਸਨ। ਤੇ ਇਸ ਚੋਟੀ ਦੀ ਅਹਿਮੀਅਤ ਇਸ ਕਰਕੇ ਵੀ ਜ਼ਿਆਦਾ ਸੀ ਕਿਉਂਕਿ ਲੌਕਹਾਰਟ ਕਿਲ੍ਹੇ ਅਤੇ ਗੁਲਿਸਤਾਨ ਕਿਲ੍ਹੇ ਵਿਚਕਾਰ 6 ਕਿਲੋਮੀਟਰ ਦਾ ਫਾਸਲਾ ਇਹਨਾਂ ਵਿੱਚ ਆਉਂਦਾ ਸੀ। ਤੇ ਜਦੋਂ ਇਹਦੇ ਦੋਹਾਂ ਵਿਚਕਾਰ ਲੜਾਈ ਹੋਈ ਆ ਤਾਂ ਦੋਹਾਂ ਕਿਲ੍ਹਿਆਂ ਵਿੱਚ ਸੰਦੇਸ਼ ਦਾ ਜੋ ਆਦਾਨ ਪ੍ਰਦਾਨ ਕੀਤਾ ਜਾਂਦਾ ਸੀ, ਉਹਨਾਂ ਦਿਨਾਂ ਵਿੱਚ ਸੰਪਰਕ ਕੇਵਲ ਦਿਖਾਈ ਦੇਣ ਵਾਲੇ ਸਨ ਜਾਂ ਸ਼ੰਖ ਰਾਹੀਂ ਸੁਨੇਹੇ ਭੇਜੇ ਜਾਂਦੇ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਪ੍ਰਬੰਧ ਤੋਂ ਬਾਅਦ 19ਵੀਂ ਸਦੀ ਦੇ ਅਖੀਰ ਵਿੱਚ ਅੰਗਰੇਜ਼ਾਂ ਨੇ ਇਹ ਇਲਾਕਾ ਅੰਗਰੇਜ਼ ਸਾਮਰਾਜ ਦੇ ਅਧੀਨ ਕਰਤਾ ਤੇ ਪਰ ਲੜਾਕੇ ਪਠਾਣਾਂ ਦੇ ਜੋ ਕਬੀਲੇ ਸੀ, ਲੋਕਾਂ ਦੇ ਅਧੀਨਗੀ ਨੂੰ ਪ੍ਰਵਾਨ ਕਰਨ ਤੋਂ ਮਨ੍ਹਾ ਕਰਦੇ ਸੀ ਤੇ ਇਹਨਾਂ ਲੋਕਾਂ ਨੇ ਅੰਗਰੇਜ਼ਾਂ ਖਿਲਾਫ 1896 ਵਿੱਚ ਇੱਕ ਬਗਾਵਤ ਕੀਤੀ ਤੇ ਬਗਾਵਤ ਤੋਂ ਬਾਅਦ ਇੱਕ ਐਲਾਨ ਕੀਤਾ। ਅੰਗਰੇਜ਼ਾਂ ਲਈ ਬੜਾ ਮਹੱਤਵ ਰੱਖਦਾ ਸੀ ਇਸ ਲੜਾਈ ਨੂੰ ਲੜਨਾ, ਆਪਣੀ ਇੱਜ਼ਤ ਨੂੰ ਬਚਾਉਣਾ। ਪਰ ਜਦੋਂ ਦਾਅ ਲੱਗਦਾ ਸੀ, ਉੱਥੇ ਪਠਾਣ ਵਪਾਰੀਆਂ ਤੇ ਛੋਟੀਆਂ-ਛੋਟੀਆਂ ਅੰਗਰੇਜ਼ਾਂ ਦੇ ਫੌਜੀਆਂ ਦੀਆਂ ਟੁਕੜੀਆਂ ਦਾ ਮਾਲ ਲੁੱਟ ਲੈਂਦੇ ਸੀ।
ਸਮਾਨਾ ਚੋਟੀ ਉੱਤੇ ਅੰਗਰੇਜ਼ 5 ਸਾਲ ਤੋਂ ਕਬਜ਼ਾ ਜਮਾਈ ਬੈਠੇ ਸੀ ਤੇ 31 ਦਸੰਬਰ 1896 ਨੂੰ ਕੋਹਾਟ ਪਹੁੰਚੀ ਸਿੱਖ ਬਟਾਲੀਅਨ ਨੂੰ ਸਮਾਨਾ ਘਾਟੀ ਉੱਪਰ ਵਾਲੀ, ਜਿਹੜੀ ਉੱਪਰ ਵਾਲੀ ਚੋਟੀ ਸੀ ਸਮਾਨਾ, ਜੋ ਸਮਾਨਾ ਘਾਟੀ ਸੀ ਉਹਦੇ ਉੱਪਰ ਵਾਲੀ ਚੋਟੀ ਸੀ, ਉਹ 'ਤੇ ਕਬਜ਼ਾ ਕਰਨ ਦਾ ਹੁਕਮ ਸੁਣਾਇਆ ਗਿਆ। ਤੇ ਜਿਹੜੇ ਕਬੀਲਿਆਂ ਦਾ ਹਮਲਾ ਸੀ, ਜੋ ਪਠਾਣੀ ਕਬੀਲੇ ਸੀ ਉਹਨਾਂ ਦਾ ਹਮਲਾ ਸੀ, ਤੇ ਉਹ ਕਬੀਲਿਆਂ ਦੇ ਵਿੱਚ ਕਈ ਹਜ਼ਾਰ ਵਿਅਕਤੀਆਂ ਨੇ 3 ਅਤੇ 9 ਸਤੰਬਰ 1897 ਨੂੰ ਗੁਲਿਸਤਾਨ ਚੌਂਕੀ ਤੇ ਦੋ ਵਾਰ ਹਮਲਾ ਵੀ ਕੀਤਾ। ਪਰ ਦੋਵੇਂ ਵਾਰ ਉਹਨਾਂ ਨੇ ਜੋ ਵਾਰ ਕੀਤੇ ਸੀ, ਉਹਨਾਂ ਵਾਰਾਂ ਨਾਲ ਪਿੱਛੇ ਧੱਕ ਦਿੱਤਾ ਫੌਜ ਨੂੰ ਤੇ ਸਮਾਣਾ ਪੋਸਟ ਉੱਤੇ 10,000 ਕਬੀਲਿਆਂ ਨੇ ਚਾਰ ਹਮਲਿਆਂ ਨੂੰ ਵੀ ਆਪਣਾ ਅਸਫਲ ਬਣਾ ਦਿੱਤਾ ਸੀ, ਜੋ ਹਮਲੇ ਹੁੰਦੇ ਸੀ। ਇਸ ਉਪਰੰਤ ਕਬੀਲਿਆਂ ਦੇ ਸਰਦਾਰਾਂ ਨੇ ਸਲਾਹ ਮਸ਼ਵਰਾ ਕਰਕੇ ਸਾਰਾਗੜ੍ਹੀ ਉੱਤੇ ਹਮਲੇ ਕਰਨ ਦੀ ਯੋਜਨਾ ਬਣਾਈ, ਕਿਉਂਕਿ ਇਸ ਚੌਂਕੀ ਦੀ ਰਾਖੀ ਲਈ 21 ਜਵਾਨਾਂ ਦੀ ਜੋ ਨਫਰੀ ਸੀ, 21 ਜਵਾਨ ਸੀ ਜਿਹਦੇ ਵਿੱਚ ਉਹ ਤੈਨਾਤ ਸੀਗੇ ਤੇ ਉਹ ਇਸ ਚੋਟੀ ਦਾ ਜੋ ਰਖਵਾਲੀ ਕਰ ਰਹੇ ਸੀ, ਜੋ ਸਾਰਾਗੜ੍ਹੀ ਦੀ ਚੋਟੀ ਸੀ ਉਹਦੀ ਰਖਵਾਲੀ ਕਰ ਰਹੇ ਸੀ, ਜਿਹਦੇ ਵਿੱਚ ਈਸ਼ਵਰ ਸਿੰਘ ਹਵਾਲਦਾਰ ਪਿੰਡ ਝੋਰੜਾ ਜ਼ਿਲ੍ਹਾ ਲੁਧਿਆਣਾ ਕੋਲ ਸੀ। ਦੁਸ਼ਮਣਾਂ ਨੇ ਸਰਦਾਰ ਈਸ਼ਰ ਸਿੰਘ ਨੂੰ ਕਿਹਾ ਕਿ ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਤੇ ਸਾਡੀ ਲੜਾਈ ਅੰਗਰੇਜ਼ਾਂ ਨਾਲ ਹੈ। ਜਦੋਂ ਉੱਥੇ ਸਾਰਾਗੜ੍ਹੀ ਦੀ ਪਹਾੜੀ ਤੇ ਪਹੁੰਚਦੇ ਨੇ ਤਾਂ ਜਿਹੜੇ ਪਠਾਨ ਸੀ ਉਹਨਾਂ ਨੇ ਜੋ ਹੌਲਦਾਰ ਈਸ਼ਵਰ ਸਿੰਘ ਸੀ ਉਹਨੂੰ ਕਿਹਾ ਸੀ, ਜੋ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧ ਰੱਖਦਾ ਸੀ, ਤੇ ਦੁਸ਼ਮਣ ਦੇ ਉਹ ਜੋ ਪਠਾਨ ਸੀ ਉਹਨਾਂ ਨੇ ਸਰਦਾਰ ਈਸ਼ਰ ਸਿੰਘ ਨੂੰ ਕਿਹਾ ਕਿ ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡੀ ਲੜਾਈ ਅੰਗਰੇਜ਼ ਸਰਕਾਰ ਨਾਲ ਹੈ, ਬ੍ਰਿਟਿਸ਼ ਸਰਕਾਰ ਨਾਲ ਹੈ, ਤੇ ਤੁਸੀਂ ਗਿਣਤੀ ਵਿੱਚ ਘੱਟ ਹੋ, ਇਸ ਲਈ ਸਾਡੇ ਸਾਹਮਣੇ ਹਥਿਆਰ ਸੁੱਟ ਦਿਓ। ਦੁਸ਼ਮਣਾਂ ਨੇ ਉਹਨਾਂ ਨੂੰ ਚੌਂਕੀ ਖਾਲੀ ਕਰਨ ਲਈ ਬਹੁਤ ਲਾਲਚ ਵੀ ਦਿੱਤਾ। ਉਹਨਾਂ ਨੂੰ ਸੁਰੱਖਿਅਤ ਲਾਂਘਾ ਅਤੇ ਹੋਰ ਇਨਾਮਾਂ ਦੀ ਪੇਸ਼ਕਸ਼ ਵੀ ਕੀਤੀ ਕਿ ਅਸੀਂ ਤੁਹਾਨੂੰ ਮਾਰਦੇ ਨਹੀਂ, ਫੜਦੇ ਨਹੀਂ, ਕੋਈ ਤੁਹਾਡੇ ਨਾਲ ਲੜਾਈ ਨਹੀਂ ਕਰਦੇ, ਤੁਹਾਨੂੰ ਸੁਰੱਖਿਅਤ ਇੱਥੋਂ ਕੱਢ ਦਿੰਦੇ ਹਾਂ, ਇਨਾਮ ਵੀ ਦਿੰਦੇ ਹਾਂ, ਪਰ ਤੁਸੀਂ ਇਹ ਸਾਰਾਗੜ੍ਹੀ ਦੀ ਚੋਟੀ ਹੈ ਜੋ ਖਾਲੀ ਕਰ ਦਿਓ, ਜੋ ਸਾਰਾਗੜ੍ਹੀ ਦਾ ਇੱਕ ਪਿੰਡ ਸੀ ਉਹ ਖਾਲੀ ਕਰ ਦਿਓ। ਪਰ ਸਰਦਾਰ ਈਸਰ ਸਿੰਘ ਬੜੇ ਅਣਖੀਲੇ ਸੁਭਾਅ ਵਾਲਾ ਸੀ, ਉਹ ਕਿਸੇ ਵੀ ਤਰ੍ਹਾਂ ਲਾਲਚ ਵਿੱਚ ਨਹੀਂ ਆਇਆ ਤੇ ਉਹਨੇ ਕਿਹਾ ਕਿ ਇਹ ਅੰਗਰੇਜ਼ਾਂ ਦੀ ਜ਼ਮੀਨ ਹੈ, ਅਸੀਂ ਆਖਰੀ ਸਾਹ ਤੱਕ ਇਸ ਦੀ ਰੱਖਿਆ ਕਰਾਂਗੇ ਕਿਉਂਕਿ ਇਹ ਸਾਡੇ ਅਧੀਨ ਹੈ।
ਸਿੱਖ ਫੌਜੀਆਂ ਵੱਲੋਂ ਬਹਾਦਰੀ ਨਾਲ ਮੁਕਾਬਲਾ ਕਰਨਾ। ਸਵੇਰੇ 9:30 ਵਜੇ ਲੜਾਈ ਹੋਈ ਤੇ 6 ਘੰਟੇ ਬੀਤ ਗਏ। 1600 ਦੇ ਕਰੀਬ ਕਬੀਲਿਆਂ ਨੇ ਗੜ੍ਹੀ ਦੇ ਅੰਦਰ 12 ਸਿੱਖ ਫੌਜੀਆਂ ਨੂੰ ਵੀ ਸ਼ਹੀਦ ਕਰ ਦਿੱਤਾ। ਗੋਲੀ ਸਿੱਕਾ ਵੀ ਖਤਮ ਹੋਣ ਦੇ ਕਿਨਾਰੇ ਸੀ। ਚਾਰੇ ਪਾਸਿਆਂ ਤੋਂ ਘਿਰੇ ਹੋਣ ਕਾਰਨ ਇਹਨਾਂ ਫੌਜੀਆਂ ਨੂੰ ਬਾਹਰ ਤੋਂ ਕਿਸੇ ਵੀ ਕਿਸਮ ਦੀ ਮਦਦ ਮਿਲਣਾ ਅਸੰਭਵ ਸੀ। ਜਦੋਂ ਉਹਨਾਂ ਦਾ ਗੋਲਾ ਬਰੂਦ ਖਤਮ ਹੋ ਗਿਆ ਤਾਂ ਉਹਨਾਂ ਤਲਵਾਰਾਂ ਸੰਘੀਨਾਂ ਨਾਲ ਦੁਸ਼ਮਣਾਂ ਦਾ ਮੁਕਾਬਲਾ ਕੀਤਾ। ਦੁਸ਼ਮਣਾਂ ਨੇ ਆਖਰੀ ਸਾਹ ਤੱਕ ਆਖਰੀ ਹਥਿਆਰ ਵਜੋਂ ਸਾਰਾਗੜ੍ਹੀ ਚੌਂਕੀ ਦੇ ਆਲੇ ਦੁਆਲੇ ਸੁੱਕੀਆਂ ਝਾੜੀਆਂ ਵਿੱਚ ਅੱਗ ਲਾ ਦਿੱਤੀ। ਧੂੰਆਂ ਧਾਣ ਕਰਤਾ ਚਾਰੇ ਪਾਸੇ ਤੇ ਸਹਾਰਾ ਲੈ ਕੇ ਇਸੇ ਆੜ ਵਿੱਚ ਕੰਧ ਤੋੜ ਕੇ ਰਸਤੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ, ਪਰ ਬਹਾਦਰ ਸਿੱਖ ਫੌਜੀਆਂ ਨੇ ਉਹਨਾਂ ਨੂੰ ਅੰਦਰ ਵੜਨ ਨਹੀਂ ਦਿੱਤਾ। ਅੰਦਰੋਂ ਫੌਜੀ ਸਿਰਫ ਸ਼ਹੀਦੀ ਪ੍ਰਾਪਤ ਕਰਨ ਗਏ ਸੀ ਤੇ ਇਕੱਲਾ ਸਿਗਨਲਮੈਨ ਗੁਰਮੁਖ ਸਿੰਘ ਹੀ ਬਚਿਆ ਸੀ। ਸਿਗਨਲਮੈਨ ਗੁਰਮੁਖ ਸਿੰਘ ਨੇ ਕਰਨਲ ਹਾਰਟਨ ਨੂੰ ਸਿਗਨਲ ਦਿੱਤਾ ਕਿ ਮੇਰੇ ਸਾਥੀ ਸਾਰੇ ਸ਼ਹੀਦ ਹੋ ਗਏ ਨੇ ਤੇ ਮੈਂ ਇਕੱਲਾ ਹੀ ਬਚਿਆ ਹਾਂ, ਮੈਨੂੰ ਸਿਗਨਲ ਬੰਦ ਕਰਨ ਦਾ ਹੁਕਮ ਦਿੱਤਾ ਜਾਵੇ ਤਾਂ ਕਿ ਮੈਂ ਸ਼ਹੀਦ ਹੋਏ ਆਪਣੇ ਸਾਥੀਆਂ ਵਿੱਚ ਸ਼ਾਮਲ ਹੋ ਜਾਵਾਂ। ਤੇ ਉਸ ਨੇ ਸਿਗਨਲ ਬੰਦ ਕਰਕੇ ਜੈਕਾਰਾ ਲਾਇਆ। ਜਦੋਂ ਉਹਨੇ ਸਿਗਨਲ ਬੰਦ ਕੀਤਾ, ਆਪਣਾ ਸੁਨੇਹਾ ਭੇਜਤਾ ਤੇ ਜੈਕਾਰਾ ਲਗਾਇਆ ਤੇ ਬੰਦੂਕ ਦੇ ਬੋਨਟ ਨਾਲ 20 ਤੋਂ ਵਧੇਰੇ ਪਠਾਨੀ ਦੁਸ਼ਮਣਾਂ ਨੂੰ ਢੇਰ ਕਰ ਦਿੱਤਾ। ਅਖੀਰ ਇਹ ਬਹਾਦਰੀ ਨਾਲ ਲੜਦਾ ਹੋਇਆ ਅਦੁੱਤੀ ਦਾਸਤਾਨ ਜੋ ਇੱਕ ਪੇਸ਼ ਕਰਿਆ, ਬਹਾਦਰ ਸਿੰਘ ਫੌਜੀਆਂ ਦੇ ਦੁਸ਼ਮਣਾਂ ਨੂੰ ਜਿਉਂਦੇ ਜੀ ਗੜ੍ਹੀ ਦੇ ਲਾਗੇ ਨਾ ਢੁੱਕਣ ਦਿੱਤਾ। ਉਹਨਾਂ ਦੀ ਬਹਾਦਰੀ, ਹਵਾਲਦਾਰ ਈਸ਼ਰ ਸਿੰਘ ਅਤੇ ਉਸ ਦੇ ਫੌਜ ਦੇ ਜਵਾਨ ਪੂਰੀ ਦ੍ਰਿੜਤਾ ਤੇ ਹੌਸਲੇ ਨਾਲ ਲੜਦੇ ਹੋਏ ਸ਼ਹੀਦ ਹੋਏ। ਸ਼ਹੀਦਾਂ ਦੀ ਸੂਚੀ ਵਿੱਚ 21 ਜਵਾਨਾਂ ਨੇ ਸਾਰਾਗੜ੍ਹੀ ਦੀ ਲੜਾਈ ਵਿੱਚ ਆਪਣੀਆਂ ਸ਼ਹਾਦਤਾਂ ਦਿੱਤੀਆਂ। ਉਹਨਾਂ ਦੀ ਜਾਣਕਾਰੀ ਇਸ ਪ੍ਰਕਾਰ ਹੈ, ਜਿਹੜੇ ਸਾਰਾਗੜ੍ਹੀ ਦੀ ਲੜਾਈ ਵਿੱਚ ਸ਼ਹੀਦ ਹੋਏ ਸੀ, ਜਿਨ੍ਹਾਂ ਨੇ ਆਪਣੇ ਜਜ਼ਬੇ ਨਾਲ ਪਠਾਣੀ ਫੌਜਾਂ ਨੂੰ ਪਿੱਛੇ ਧੱਕਿਆ। ਹਵਾਲਦਾਰ ਈਸਰ ਸਿੰਘ, ਪਿੰਡ ਝੋਰੜਾਂ, ਜ਼ਿਲ੍ਹਾ ਲੁਧਿਆਣਾ, ਕਮਾਂਡਰ ਸੀ ਇਹ ਜੀ। ਹਵਾਲਦਾਰ ਸਰਦਾਰ ਈਸਰ ਸਿੰਘ, ਪਿੰਡ ਝੋਰੜਾਂ, ਜ਼ਿਲ੍ਹਾ ਲੁਧਿਆਣਾ, ਕਮਾਂਡਰ ਸੀ ਤੇ ਸਰਦਾਰ ਰਾਮ ਸਿੰਘ ਸਿਪਾਹੀ ਸੀ। ਸਰਦਾਰ ਸਾਹਿਬ ਸਿੰਘ ਇਹ ਵੀ ਸਿਪਾਹੀ ਸੀ। ਸਰਦਾਰ ਸਾਹਿਬ ਸਿੰਘ ਜੋ ਸਿਪਾਹੀ ਸੀ, ਸਰਦਾਰ ਰਾਮ ਸਿੰਘ ਵੀ ਸਿਪਾਹੀ ਸੀ। ਸਰਦਾਰ ਲਾਲ ਸਿੰਘ ਜੋ ਨਾਇਕ ਸੀ, ਸਰਦਾਰ ਲਾਲ ਸਿੰਘ ਨਾਇਕ ਸੀ, ਸਰਦਾਰ ਉੱਤਮ ਸਿੰਘ ਸਿਪਾਹੀ ਸੀ, ਸਰਦਾਰ ਹੀਰਾ ਸਿੰਘ ਸਿਪਾਹੀ ਸੀ ਤੇ ਸਰਦਾਰ ਚੰਦਾ ਸਿੰਘ ਲਾਂਸ ਨਾਇਕ ਸੀ ਤੇ ਸਰਦਾਰ ਦਇਆ ਸਿੰਘ ਸਿਪਾਹੀ ਸੀ, ਸਰਦਾਰ ਜੀਵਨ ਸਿੰਘ ਸਿਪਾਹੀ ਸੀ, ਸਰਦਾਰ ਗੁਰਮੁਖ ਸਿੰਘ ਜੋ ਸਿਗਨਲਮੈਨ ਸੀ, ਜਿਸ ਨੇ ਜੋ ਲੜਾਈ ਦਾ ਅੰਤ ਕੀਤਾ ਤੇ ਉਹਨੇ ਅੰਗਰੇਜ਼ਾਂ ਨੂੰ ਸਿਗਨਲ ਬੰਦ ਕਰਨ ਲਈ ਕਿਹਾ, ਕਿਉਂਕਿ ਲਾਸਟ ਸਿਗਨਲ ਸੀ, ਉਹ ਵੀ ਆਪਣੇ ਮਿੱਤਰਾਂ ਨਾਲ, ਆਪਣੇ ਫੌਜ ਦੇ ਜੋ 12 ਜਵਾਨ ਸੀ, ਉਹਨਾਂ ਨਾਲ ਸ਼ਹੀਦ ਹੋਣਾ ਚਾਹੁੰਦਾ ਸੀ।
ਤੇ ਸਰਦਾਰ ਭੋਲਾ ਸਿੰਘ ਸਿਪਾਹੀ ਸੀ, ਸਰਦਾਰ ਨਰਾਇਣ ਸਿੰਘ ਵੀ ਸਿਪਾਹੀ ਸੀ। ਸੋ ਇਹ ਉਹ ਯੋਧੇ ਸੀ ਤੇ ਜਿਨ੍ਹਾਂ ਨੇ ਬੜੀ ਬਹਾਦਰੀ ਨਾਲ ਲੜਾਈ ਲੜੀ ਤੇ ਅੱਗੇ ਜਾ ਕੇ ਜੋ ਸੋ ਯੋਧੇ ਸੀ, ਸਰਦਾਰ ਜੀਵਨ ਸਿੰਘ ਸਿਪਾਹੀ, ਸਰਦਾਰ ਨੰਦ ਸਿੰਘ ਸਿਪਾਹੀ, ਸਰਦਾਰ ਭਗਵਾਨ ਸਿੰਘ ਸਿਪਾਹੀ, ਸਰਦਾਰ ਭਗਵਾਨ ਸਿੰਘ ਇਹ ਵੀ ਸਿਪਾਹੀ ਸੀ, ਸਰਦਾਰ ਸੁੰਦਰ ਸਿੰਘ ਸਿਪਾਹੀ ਸੀ, ਸਰਦਾਰ ਬੂਟਾ ਸਿੰਘ ਸਿਪਾਹੀ ਸੀ, ਸਰਦਾਰ ਜੀਵਨ ਸਿੰਘ ਇਹ ਵੀ ਸਿਪਾਹੀ ਸੀ। ਸੋ ਸ਼ਹੀਦਾਂ ਦਾ ਸਨਮਾਨ ਸਿੱਖ ਕੌਮ ਨੇ ਬਹਾਦਰੀ ਦੀਆਂ ਧੂਮਾਂ ਵਿਸ਼ਵ ਭਰ ਵਿੱਚ ਹੀ ਪੈ ਗਈਆਂ। ਇੰਗਲੈਂਡ ਦੀ ਰਾਣੀ ਮਹਾਰਾਣੀ ਵਿਕਟੋਰੀਆ ਨੇ ਆਪ ਵੀ ਇਸ ਕਾਰਨਾਮੇ ਨੂੰ ਬਹੁਤ ਪ੍ਰਭਾਵਿਤ ਹੋਈ ਤੇ ਬਰਤਾਨੀਆ ਰਾਜ ਦੀ ਸਰਕਾਰ ਨੇ ਸਨਮਾਨ ਦੇ ਤੌਰ ਤੇ ਸਿੱਖ ਰੈਜੀਮੈਂਟ ਨੂੰ ਸਭ ਤੋਂ ਵੱਡਾ ਸਨਮਾਨ ਦਿੱਤਾ ਤੇ ਸ਼ਹੀਦ ਹੋਣ ਤੋਂ ਮਰਨ ਤੋਂ ਉਪਰੰਤ ਭੇਟ ਉਹਨਾਂ ਨੂੰ ਸਨਮਾਨਿਤ ਵੀ ਕੀਤੀ। ਇਸ ਤੋਂ ਇਲਾਵਾ ਹਰ ਸ਼ਹੀਦ ਪਰਿਵਾਰ ਦੇ ਦੋ ਦੋ ਮੈਂਬਰਾਂ ਨੂੰ ਜ਼ਮੀਨ, 500 ਰੁਪਏ ਨਗਦ ਦਿੱਤੇ ਗਏ ਤੇ ਉਸ ਸਮੇਂ ਬਹੁਤ ਵੱਡੀ ਰਕਮ ਸੀ ਇਹ। ਇੰਡੀਆ ਆਰਡਰ ਆਫ ਮੈਰਿਟ ਦਾ ਸਨਮਾਨ ਦਿੱਤਾ ਗਿਆ। ਉਸ ਸਮੇਂ ਵਿਕਟੋਰੀਆ ਕ੍ਰਾਸ ਦੇ ਅੱਜ ਦੇ ਪਰਮਵੀਰ ਚੱਕਰ ਦੇ ਬਰਾਬਰ ਮੰਨਿਆ ਜਾਂਦਾ ਸੀ। ਇਸ ਯੁੱਧ ਤੋਂ ਪਹਿਲਾਂ ਤੇ ਬਾਅਦ ਵਿੱਚ ਵੀ ਇੰਨਾ ਵੱਡਾ ਸਨਮਾਨ ਇਕੱਠਾ ਕਰਨਾ ਪਲਟਨ ਨੂੰ ਅੱਜ ਤੱਕ ਨਹੀਂ ਮਿਲਿਆ ਸੀ। ਸਾਰਾਗੜ੍ਹੀ ਦੇ ਸ਼ਹੀਦਾਂ ਦੀ ਯਾਦ ਵਿੱਚ ਫਿਰੋਜ਼ਪੁਰ ਤੇ ਅੰਮ੍ਰਿਤਸਰ ਵਿੱਚ ਯਾਦਗਾਰਾਂ ਬਣਾਈਆਂ ਗਈਆਂ। ਅੰਤਰਰਾਸ਼ਟਰੀ ਸਕੂਲਾਂ ਤੇ ਸਿੱਖਿਆਵਾਂ ਦਾ ਉਦਘਾਟਨ ਕੀਤਾ ਗਿਆ, ਯੋਜਨਾ ਚਲਾਈ ਗਈ। ਫਰਾਂਸ ਦੇ ਸਕੂਲਾਂ ਵਿੱਚ ਪੜ੍ਹਾਈ ਜਾ ਰਹੀ ਯੂਨੈਸਕੋ ਨੇ ਇਸ ਲੜਾਈ ਨੂੰ ਮਾਨਤਾ ਦੇ ਕੇ ਦੁਨੀਆ ਦੀਆਂ ਅੱਠ ਮਹਾਨ ਫੈਸਲਾਕੁੰਨ ਲੜਾਈਆਂ ਵਿੱਚ ਸ਼ਾਮਲ ਕੀਤਾ। ਇੰਗਲੈਂਡ ਅਤੇ ਕੈਨੇਡਾ ਵਿੱਚ ਸਾਰਾਗੜ੍ਹੀ ਦਿਵਸ ਕਾਫੀ ਵੱਡੇ ਪੱਧਰ ਤੇ ਮਨਾਇਆ ਜਾਂਦਾ ਤੇ ਜਿੱਥੇ ਕਿ ਸਰਕਾਰੀ ਨੁਮਾਇੰਦੇ, ਸ਼ਹੀਦ ਸਿੱਖ ਫੌਜੀਆਂ ਦੇ ਪਰਿਵਾਰਾਂ ਤੇ ਸਾਬਕਾ ਸਿੱਖ ਫੌਜੀ ਇਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ। ਤੇ ਹੁਣ ਅੱਗੇ ਆਪਾਂ ਜੇ ਸਿੱਖਿਆ ਦੀ ਗੱਲ ਕਰੀਏ, ਸਾਰਾਗੜ੍ਹੀ ਦੇ ਯੁੱਧ ਵਿੱਚ ਸ਼ਹੀਦ ਹੋਣ ਵਾਲੇ ਬਹਾਦਰ ਸਿੰਘਾਂ ਨੇ ਜੀਵਨ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਮੁਸ਼ਕਲਾਂ ਨੂੰ ਸਾਹਮਣੇ ਦੇਖ ਕੇ ਘਬਰਾਉਣ ਦੀ ਜ਼ਰੂਰਤ ਨਹੀਂ, ਸਗੋਂ ਪਰਮਾਤਮਾ ਤੇ ਭਰੋਸਾ ਰੱਖੋ, ਹਿੰਮਤ ਰੱਖੋ ਤੇ ਦਲੇਰੀ ਦੇ ਨਾਲ ਸਾਹ ਮਾਣਾ ਵਧਾ ਕੇ, ਹਿੰਮਤ ਰੱਖ ਕੇ, ਹੌਸਲਾ ਕਰਕੇ ਲੜਾਈ ਲੜੋ, ਉਸ ਮੁਸ਼ਕਲ ਦਾ ਸਾਹਮਣਾ ਕਰੋ। ਸਾਰਾਗੜ੍ਹੀ ਦੇ 21 ਅਣਖੀਲੇ ਯੋਧੇ, ਜਿਨ੍ਹਾਂ ਨੇ ਹਜ਼ਾਰਾਂ ਦੁਸ਼ਮਣਾਂ ਦੇ ਸਾਹਮਣੇ ਹਾਰ ਨਹੀਂ ਮੰਨੀ ਤੇ ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਉਣ ਲਈ ਪਰਮਾਤਮਾ ਉੱਪਰ ਅਟੁੱਟ ਭਰੋਸਾ ਜ਼ਾਹਰ ਕੀਤਾ ਤੇ ਆਪਣਾ ਆਪ ਵਾਰ ਦਿੱਤਾ ਤੇ ਅਨੋਖੀ ਗਾਥਾ ਲਿਖ ਕੇ ਇੱਕ ਢੰਗ ਸਿਖਾ ਗਏ ਜ਼ਿੰਦਗੀ ਨੂੰ ਜਿਉਣ ਦਾ। ਸਾਰਾਗੜ੍ਹੀ ਦੇ ਯੁੱਧ ਵਿੱਚ ਇਤਿਹਾਸ ਵਿਦੇਸ਼ਾਂ ਤੋਂ ਸਕੂਲਾਂ ਅਤੇ ਕਾਲਜਾਂ ਵਿੱਚ ਪੜ੍ਹਾਇਆ ਜਾਂਦਾ ਹੈ। ਸਾਨੂੰ ਇਹ ਵੀ ਉਪਰਾਲਾ ਕਰਨਾ ਚਾਹੀਦਾ ਹੈ ਕਿ ਸਾਡੇ ਸੂਰਵੀਰ ਜੋ ਯੋਧੇ ਹੋਏ ਨੇ, ਇਹ ਬੇਮਿਸਾਲ ਲਾਸਾਨੀ ਕੁਰਬਾਨੀ ਭਰਿਆ ਇਤਿਹਾਸ ਹੈ ਤੇ ਸਾਡੇ ਦੇਸ਼ ਦੇ ਸਕੂਲਾਂ ਵਿੱਚ ਵੀ, ਕਾਲਜਾਂ ਵਿੱਚ ਵੀ ਸਿਲੇਬਸ ਵਿੱਚ ਜ਼ਰੂਰ ਇਹ ਸ਼ਾਮਲ ਹੋਣਾ ਚਾਹੀਦਾ, ਤਾਂ ਜੋ ਬੱਚੇ ਆਪਣੇ ਸਨਾਮਤੇ ਇਤਿਹਾਸ ਤੋਂ ਪ੍ਰੇਰਨਾ ਲੈ ਕੇ ਖੁਸ਼ਹਾਲ ਸਮਾਜ ਦੀ ਸਿਰਜਣਾ ਕਰ ਸਕਣ। ਸੋ ਇਹ ਉਹ ਇੱਕ ਗਾਥਾ ਸੀ ਉਹ ਸੂਰਬੀਰਾਂ ਦੀ, ਸਾਰਾਗੜ੍ਹੀ ਦੇ ਉਹ ਬਹਾਦਰ ਯੋਧਿਆਂ ਦੀ, ਜਿਨ੍ਹਾਂ ਦੀ ਨੁਮਾਇੰਦਗੀ ਸਰਦਾਰ ਈਸਰ ਸਿੰਘ ਪਿੰਡ ਝਰੋੜਾਂ ਜ਼ਿਲ੍ਹਾ ਲੁਧਿਆਣੇ ਤੋਂ ਕਰ ਰਹੇ ਸੀ ਤੇ ਉਹਨਾਂ ਨੇ ਆਪਣੀ ਬਟਾਲੀਅਨ ਨੂੰ ਹੌਸਲਾ ਦਿੱਤਾ, ਮਾਣ ਬਖਸ਼ਿਆ ਤੇ ਉਹਨਾਂ ਨੇ ਪਠਾਣਾਂ ਦੀਆਂ ਜੋ ਗੋਡਣੀਆਂ ਲਵਾ ਦਿੱਤੀਆਂ ਸੀ ਤੇ ਪਠਾਣਾਂ ਨੇ ਪੇਸ਼ਕਸ਼ ਵੀ ਕੀਤੀ, ਤੁਸੀਂ ਪਿੱਛੇ ਹਟ ਜਾਓ, ਪਰ ਉਹ ਪਿੱਛੇ ਨਹੀਂ ਹਟੇ। ਸੋ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ੍ਰੀ ਅਕਾਲ।